ਜਿਹਨੇ ਕਮਾਉਣਾ ਹੈ, ਉਹਨੇ ਤਾਂ ਇੱਧਰ ਵੀ ਕਮਾ ਲੈਣਾ, ਜਿਹਨੇ ਨਹੀਂ ਕਮਾਉਣਾ ਉਹਨੇ ਬਾਹਰ ਜਾ ਕੇ ਵੀ ਨਹੀਂ ਕਮਾਉਣਾ। ਐਗਜ਼ਾਮਪਲ, ਸਾਡੇ ਕੋਲ ਬੰਦਾ ਬੈਠਾ ਹੈ, ਅਸੀਂ ਦੇਖ ਚੁੱਕੇ ਹਾਂ।
ਅੱਧਾ ਬੰਦਾ ਉੱਥੇ ਚੱਲ ਜਾਵੇ, ਜਿਵੇਂ ਇਹ ਚਲੇ ਗਿਆ, ਮੈਂ ਉੱਥੇ ਦਸ ਸਾਲ ਵੀ ਲਾ ਦੂੰਗਾ। ਮੇਨ ਗੱਲ ਹੁੰਦੀ ਆ ਭਾਈ, ਇੱਕ ਦਾ ਬੰਦਾ ਚਾਹੀਦਾ ਹੀ ਆ, ਹੁਣ ਇਕੱਲਾ ਬੰਦਾ ਕੀ ਕਰੂ।
ਹੂੰ।
ਦਾ ਸਟੋਰ ਨਹੀਂ ਕਰਦੇ ਵੀ ਕਈ ਵਾਰੀ ਇਹ ਆ ਵੀ ਹਫਤਾ ਹਫਤਾ ਦਲੀਆ ਹੀ ਚੱਲੀ ਜਾਂਦਾ, ਰੋਟੀ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ।
ਗੱਲ ਫੇਰ ਉੱਥੇ ਹੀ ਆ ਗਈ ਆ।
ਹਾਂ, ਹੁਣ ਮੇਰੇ ਨਾਲ ਦੇ ਚਾਰ ਪੰਜ ਕੈਨੇਡਾ।
ਜਦੋਂ ਮੁੜਿਆ ਬਾਹਰ ਜਾਂਦਾ ਦਿਲ ਨਹੀਂ ਕਰਦਾ, ਕਹਿੰਦਾ ਬਾਹਰ ਕੁਝ ਹੈ ਨਹੀਂ।
ਸਹੀ ਕਹਿ ਰਿਹਾ ਬਾਈ, ਸਹੀ ਕਹਿ ਰਿਹਾ।
ਓਏ ਉੱਨੀ ਤਰੀਕ ਨੂੰ ਵੀਰੇ, ਪਰ ਭੇਜਿਆ ਬੜਾ ਔਖਾ, ਗਾਲਾਂ ਕੱਢ ਜਿੰਨੀਆਂ ਗਾਲਾਂ ਇਹਨੂੰ ਅਸੀਂ ਕੱਢੀਆਂ ਨਾ, ਇੰਨੇ ਦੇ ਘਰ ਦੇ ਨਹੀਂ ਕੱਢੀ, ਵਾਪਸ ਚਲਾ ਜਾ।
ਵੀਰੇ ਮੈਂ ਕਹਿੰਦਾ ਸਾਰਾ ਬਾ ਵੀਰੇ ਸਵਾਦ ਲੈਂਦੇ ਆ, ਹੋਰ ਤਾਂ ਕਿਆ ਹੈ, ਆ ਜਾਈਦਾ ਹਫ਼ਤੇ 'ਚ ਇੱਕ ਅੱਧੀ ਵਾਰ ਸਵਾਦ ਲੈਣ।
ਸਵਾਦ ਲੈਣਾ ਜੀ ਤਾਂ ਬਸ ਸਵਾਦ ਜ਼ਿਆਦਾ ਵੀ ਨਹੀਂ ਚੰਗੇ ਹੁੰਦੇ।
ਹਾਂਜੀ। ਨਾ ਨਾ ਵੀਰੇ, ਆਪਾਂ ਨੂੰ ਇੰਨਾ ਕੁ ਤਾਂ ਚਾਹੀਦਾ ਯਾਰ, ਫਰੈਸ਼ ਫਰੁਸ਼ ਹੋਣਾ ਹੁੰਦਾ ਹੈ। ਹਮ, ਸਵਾਦ ਲਈ।
ਕਿ gedi route three B two gedi route ਤੇ ਕਿਹੜੀ ਚੀਜ਼ ਖਿੱਚ ਕੇ ਲੈ ਕੇ ਆਉਂਦੀ?
ਇਹ ਵੀਰੇ ਹੁਣ ਤੁਹਾਨੂੰ ਕੀ ਦੱਸੀਏ, ਬਸ ਆ ਜਾਈਦਾ ਹੈ ਵੀ ਰਿਹਾ ਨਹੀਂ ਜਾਂਦਾ। ਜਦ ਹਫ਼ਤਾ ਕੁ ਹੋ ਜਾਂਦਾ ਨਾ ਸ਼ਨੀਵਾਰ ਜਾਂ ਕੁਝ ਵੀ ਵੀ ਜੀ ਕਰਦਾ ਵੀ ਲਾਇਆ ਹੀ ਹੈ ਗੇੜੀ।
ਹੂੰ ਹੂੰ ਉਹ ਕਹਿੰਦੇ ਵੀ ਲੜਦੇ ਨੇ ਦਾਰੂ ਵਾਲੇ ਕੀੜੇ, ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਲੜਦੇ ਨੇ three B two ਵਾਲੇ ਕੀੜੇ।
ਹਾਂਜੀ। ਅ, ਵਿੱਚੇ ਦਾਰੂ ਵਾਲੇ ਵੀ ਲੜੀ ਜਾਂਦੇ ਨੇ, ਹੋਰ ਕਿਆ, three B two ਵਾਲੇ ਵੀ ਲੜੀ ਜਾਂਦੇ ਨੇ।
ਠੀਕ ਹੈ ਬਾਈ, ਤੇ ਅ, ਕਿਹੜੀ ਚੀਜ਼ ਮਿਸ ਕਰਦੇ ਹੋ ਜੇ ਤੁਸੀਂ ਛੇ ਸੱਤ ਦਿਨ ਨਹੀਂ ਆਉਂਦੇ ਤਾਂ ਫਿਰ three B two ਸਭ ਤੋਂ ਜ਼ਿਆਦਾ ਮਿਸ ਕੀ ਹੁੰਦਾ
ਹਾਂ। ਬਸ ਇੱਥੇ ਦਾ ਮਾਹੌਲ ਵੀਰੇ, ਇੱਥੇ ਦਾ ਮਾਹੌਲ ਜਿਵੇਂ ਸਾਰੇ ਯਾਰ ਬੇਲੀ ਇਕੱਠੇ ਹੋ ਕੇ ਆਉਂਦੇ ਨੇ, ਉਹ ਚੀਜ਼।
ਨਸ਼ੇ ਵਾਂਗ ਤੋੜ ਲੱਗ
ਅਹ, ਹਾਂ।
ਨਸ਼ੇ ਵਾਂਗ ਤੋੜ ਲੱਗਦੀ ਆ ਵਾ।
ਹੈ?
ਨਸ਼ੇ ਵਾਂਗ ਤੋੜ ਲੱਗਦੀ ਆ ਵਾ, ਇਹ ਲਾ ਲਾ।
three B two
ਹਾਂ
ਹਾਂਜੀ ਹਾਂਜੀ।
three B two ਵੀ ਇੱਕ ਨਸ਼ੇ ਵਾਂਗ ਤੋੜ ਹੈ।
ਹਾਂ ਹਾਂ ਵੀਰੇ, ਫੁੱਲ ਰੌਣਕਾਂ ਯਾਰ।
ਵੀਰੇ ਮੈਂ ਕਹਿੰਦਾ ਜਿੰਨੀ ਆ ਬੰਦਾ Italy ਤੋਂ ਆਇਆ।
ਠੀਕ ਹੈ
ਇਹ ਇਹ ਉਰੇ ਡੇਲੀ ਆਉਂਦਾ ਹੁੰਦਾ ਜੀ ਇਹਦਾ।
ਹਾਂ
ਬਾਈ। ਬਾਈ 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 ਕੀ ਨਾਮ ਆਪਣਾ?
ਦਿਲਪ੍ਰੀਤ ਵੀਰੇ।
Italy 'ਚ ਤੇ ਅ, ਚੰਡੀਗੜ੍ਹ 'ਚ ਕੁਝ ਡਿਫਰੈਂਸ ਲੱਗਿਆ ਮੋਹਾਲੀ ਪੰਜਾਬ?
ਜ਼ਮੀਨ ਆਸਮਾਨ ਦਾ।
ਕੀ ਕਿਹੜੀ ਕਿਹੜੀ ਚੀਜ਼ ਵ- ਮਤਲਬ ਲੱਗਿਆ?
ਤੇ ਬੰਦਾ ਦੇਖਣ ਨੂੰ ਹੀ ਨਹੀਂ ਮਿਲਦਾ ਹੈ ਜੋ ਮਰਜ਼ੀ।
ਦੇਖੋ ਵੀਰੇ, ਮਾਹੌਲ ਹਰੇਕ ਜਗ੍ਹਾ ਬਣ ਜੂ,
ਅੱਛਾ,
ਹਾਂ ਹਾਂਜੀ ਹਾਂਜੀ।
ਭਰਾ ਨਹੀਂ ਮਿਲਦੇ। ਮਾਹੌਲ ਹਰੇਕ ਜਗ੍ਹਾ ਬਣ ਜੂ, ਭਰਾ ਨਹੀਂ ਮਿਲਦੇ। ਆ ਬਸ ਜਿਹੜੀ ਗੱਲ ਆ, ਜੇ ਹੁਣ ਆਪਣੇ ਪੰਜ ਸੱਤ ਉੱਥੇ ਹੁਣ ਵੀਰੇ, three B two ਛੱਡ, ਜਿਹੜਾ ਮਰਜ਼ੀ ਮਾਹੌਲ ਉੱਥੇ ਬਣਾ ਲਾ।
ਜੇ ਇਹਨਾਂ ਚੋਂ ਇੱਕ ਅੱਧਾ ਬੰਦਾ ਲੰਘ ਜਾਵੇ ਉੱਥੇ ਬੰਦਾ ਛੇ ਸੱਤ ਸਾਲ
ਬਸ ਜਿਹੜੇ ਭਰਾ ਹੈ ਨਾ, ਇਹਨਾਂ ਤੋਂ ਉੱਪਰ ਕੁਝ ਨਹੀਂ ਹੈਗਾ।
ਹਾਂ, ਸਹੀ ਗੱਲ।
ਇਹੀ ਖਿੱਚ ਕੇ ਲੈ ਕੇ ਆਉਂਦੇ ਆ ਵੀਰੇ।
ਦਿਲਦਾਰ ਬੰਦਾ ਲੱਗਦਾ ਬਈ, ਗੱਲ ਭਰਾਵਾਂ ਤੇ ਗੱਲ ਯਾਰੀਆਂ
ਬਸ ਗੱਲ ਇਹ ਆ
ਬਸ ਵੀਰੇ ਯਾਰੀਆਂ ਪਰੇ ਹੈ।
ਤੇ ਚੱਲ ਰਹੀ ਆ, ਨਹੀਂ ਤੇ ਨਹੀਂ ਤੇ ਗੱਲ ਕਿਤੇ ਹੋਰ ਚੱਲ ਜਾਂਦੀ ਹੁੰਦੀ। ਬਾਈ ਬਾਈ ਅ, ਬਾਹਰ ਪੈਸੇ ਆ ਪਰ ਮੇਰੇ ਖਿਆਲ ਨਾਲ ਲੋਕ ਨਹੀਂ ਆ ਨਾ, ਰਿਸ਼ਤੇ ਨਹੀਂ ਹੈਗੇ ਨਾ।
ਉਹੀ ਆ, ਜੇ ਇਹਨਾਂ ਚੋਂ ਇੱਕ ਅੱਧਾ ਬੰਦਾ ਉੱਥੇ ਚੱਲ ਜਾਵੇ, ਜਿਵੇਂ ਇਹ ਚਲੇ ਗਿਆ, ਮੈਂ ਉੱਥੇ ਦਸ ਸਾਲ ਵੀ ਲਾ ਦੂੰਗਾ। ਮੇਨ ਗੱਲ ਹੁੰਦੀ ਆ ਭਾਈ, ਇੱਕ ਦਾ ਬੰਦਾ ਚਾਹੀਦਾ ਹੀ ਆ, ਹੁਣ ਇਕੱਲਾ ਬੰਦਾ ਕੀ ਕਰੂਗਾ।
ਹੂੰ।
ਹੂੰ, ਉਹੀ ਹੁੰਦਾ ਵੀ ਡਿਊਟੀ ਆ ਗਏ, ਕੋਈ ਚੱਲ ਗਿਆ, ਕੋਈ ਆ ਗਿਆ।
ਉਹੀ ਆ, ਇੱਕ ਚਲੇ ਜਾਂਦਾ ਜਾਂ ਨੂੰ ਦੂਆ ਲੰਘ ਜਾਂਦਾ, ਇਹੀ ਚੱਲੀ ਜਾਂਦਾ ਸਾਰਾ ਕੁਛ।
ਨਹੀਂ ਵੀਰੇ, ਟਾਈਮ ਵੀ ਹੁੰਦਾ ਹੈ, ਪਰ ਵੀ ਮਤਲਬ ਬੰਦਾ ਨਾਲ ਹੀ ਨਹੀਂ ਹੈਗਾ ਕੋਈ ਵੀ ਜਿਹੜਾ ਟਾਈਮ ਸਪੈਂਡ ਕਰੇ, ਕਹੇ ਵੀ ਇੱਧਰ ਨੂੰ ਚੱਲਦੇ ਆ ਉੱਧਰ ਨੂੰ ਚੱਲ, ਉਹੀ ਨਹੀਂ ਹੈਗਾ ਨਾਲ, ਫਿਰ ਕਿਆ ਫਾਇਦਾ ਹੈ।
ਹੁਣ ਉਰੇ ਇੱਕ ਬੰਦਾ ਇੱਕ ਬੰਦਾ ਕਹਿ ਦਿੰਦਾ ਉਰੇ ਚਲੋ
ਯਾਰ ਵੀਰੇ।
ਹਾਂ ਵੀ ਚਲੋ ਵੀ ਆ three two ਚੱਲਦੇ ਆ, ਚਲੋ
ਚਲੋ, ਉੱਥੇ ਕਿਹਨੇ ਕਹਿਣਾ ਕਿਸੇ ਨੇ।
ਉੱਥੇ ਉੱਥੇ ਇੱਕ ਐਤਵਾਰ ਆ, ਉੱਥੇ ਇੱਕ ਐਤਵਾਰ ਆ ਵੀਰੇ ਬਸ।
ਨਾਲ ਦੀ ਨਾਲ ਚਾਰ ਪੰਜ ਹਜ਼ਾਰ ਬੈਠੋ ਗੱਡੀ 'ਚ ਆਪਣਾ ਖਿੱਚ ਦੋ।
ਉਹ ਵੀ ਪਤਾ ਕੀ ਹੁੰਦਾ, ਮਾੜੇ ਮੋਟੇ ਘਰ ਦੇ ਕੰਮ ਕਰ ਲਾ ਯਾਰ, ਗਰੋਸਰੀ ਲਿਆ, ਜੇ ਕਰ ਲਾ, ਉਹ ਕਰ ਲਾ,
ਹੂੰ। ਹਾਂ।
ਯਾਰ ਇੱਕ ਗੱਲ ਹੋਰ ਹੈ ਬਾਈ, ਬਾਈ ਇੱਕ ਗੱਲ ਹੋਰ ਆ, ਥੋੜਾ ਕੈਮਰਾਮੈਨ ਫੋਕਸ ਕੀਤਾ ਜਾਵੇ।
ਹੋਰ ਨਹੀਂ ਇਹ ਤੋਂ ਬੱਲੇ ਕੁਛ।
ਬਾਈ ਕਹਿੰਦੇ ਉੱਥੇ ਜਿਹੜਾ ਆਪ ਖਾਣਾ ਖੁਣਾ ਬਣਾ ਕੇ ਫਰਿੱਜਾਂ 'ਚ ਛੇ ਸੱਤ ਦਿਨ ਦਾ ਇਕੱਠੇ ਰੱਖ ਲੈਂਦੇ, ਫਰੀਜ਼ ਕਰ ਲੈਂਦੇ ਆ।
ਨਹੀਂ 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 ਵੀਰੇ, ਐਡਾ ਵੀ ਨਹੀਂ ਧੱਕਾ ਯਾਰ। ਐ ਪਤਾ ਕੀ ਸੀ ਨਾ, ਦੇਖ ਮਾਹੌਲ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਹਾਂ ਰੋਟੀ ਪਾਣੀ ਐ ਆ ਵੀ ਹਫਤਾ ਦਾ ਸਟੋਰ ਨਹੀਂ ਕਰਦੇ ਵੀ ਕਈ ਵਾਰੀ ਇਹ ਆ ਵੀ ਹਫਤਾ ਹਫਤਾ ਦਲੀਆ ਹੀ ਚੱਲੀ ਜਾਂਦਾ, ਰੋਟੀ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ।
ਗੱਲ ਫੇਰ ਉੱਥੇ ਹੀ ਆ ਗਈ ਆ।
ਹਾਂ, ਹੁਣ ਮੇਰੇ ਨਾਲ ਦੇ ਚਾਰ ਪੰਜ ਕੈਨੇਡਾ ਨੇ, ਹੁਣ ਉਹਨਾਂ ਦਾ ਸਿਸਟਮ ਇਹ ਜਿਹਾ ਵੀ ਉਹ ਕਹਿੰਦੇ ਅਸੀਂ ਤਾਂ ਪਹਿਲੀ ਗੱਲ ਇਕੱਠੇ ਨਹੀਂ ਹੁੰਦੇ। ਕਹਿੰਦਾ ਜੇ ਇਕੱਠੇ ਹੁੰਨੇ ਆ, ਕਹਿੰਦਾ ਹੁਣ ਜੇ ਰੋਟੀ ਬਣਾਉਣੀ ਪੈ ਜੇ ਚਾਰ ਪੰਜ ਦੀ ਬਣਾਉਣੀ ਪੈਂਦੀ ਆ, ਹੁਣ ਨਾਲ ਦੇ ਦੀ ਵੀ ਬਣਾਉਣੀ ਪੈਂਦੀ, ਸਬਜ਼ੀ ਬਣਾ ਲੈ, ਇਹ ਤਾਂ ਹੈ ਨਹੀਂ ਇਕੱਲੇ ਜੋਗੀ ਬਣਾਈ ਖਾ ਲਈ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਫਿਰ ਤਾਂ ਇੱਕੋ ਦਿਮਾਗ 'ਚ ਆਉਂਦਾ ਬਈ ਦਲੀਆ ਬਣਾਓ ਖਾ ਲਓ। ਕਹਿੰਦਾ ਚਲੋ ਕੰਮ ਪਰ, ਚਲੋ ਕਾਲਜ ਕਾਲਜ ਤੋਂ ਆ ਜਾਓ ਕੰਮ ਪਰ, ਫੇਰ ਦਲੀਆ ਖਾ ਲਓ, ਸੋ ਜਾਓ। ਕਹਿੰਦਾ ਨੀਂਦ ਇੰਨੀ ਚੜੀ ਹੁੰਦੀ ਹੈ ਕਈ ਵਾਰੀ ਤਾਂ ਰੋਟੀ ਖਾਣ ਨੂੰ ਹੀ ਜੀ ਕਰਦਾ ਵੀ ਪੈ ਜਾ ਹੁਣ।
ਬਾਈ ਇੱਥੇ ਤਾਂ ਦਲੀਆ ਦਲੀਆ ਹੋਈ ਪਈ ਆ।
ਬੋਬੀ।
ਬਬੀ, ਤੇ ਕੀ ਕਰਦੇ ਆ, ਸਟੱਡੀ ਵਗੈਰਾ?
ਵਿਹਲੇ ਆ ਵੀਰੇ ਤਾਂ।
ਵਿਹਲੇ। ਗੋਲ ਕੀ ਆ ਲਾਈਫ ਦਾ?
ਹੈ?
ਗੋਲ ਕੀ ਆ ਲਾਈਫ ਦਾ, ਜ਼ਿੰਦਗੀ ਦਾ ਏਮ ਕੀ ਰੱਖਿਆ?
ਏਮ ਤਾਂ ਵੀਰੇ ਬਸ ਹਜੇ ਕੰਮਕਾਰ ਹੀ ਕਰਾਂਗੇ ਕੋਈ ਆਪਦਾ।
ਉਧਰ ਨੂੰ ਦੇਖ। ਹੂੰ।
ਬਾਹਰ ਵਾਲਾ ਦਾ ਕੀੜਾ ਸਾਡਾ ਮਰ ਚੁੱਕਿਆ।
ਕੀੜਾ ਮਰਤਾ? ਕਿੰਨੇ ਮਾਰਤਾ? ਚੀਮੇ ਨੇ ਤਾਂ ਨਹੀਂ ਮਾਰਤਾ?
ਆਹ ਬੰਦੇ ਨੇ ਵੀਰੇ ਦਸ ਦਿਨ ਬਾਅਦ ਹੀ Italy ਤੋਂ ਮੁੜਿਆ, ਬਾਹਰ ਜਾਂਦਾ ਦਿਲ ਨਹੀਂ ਕਰਦਾ, ਕਹਿੰਦਾ ਬਾਹਰ ਕੁਝ ਹੈ ਨਹੀਂ।
ਸਹੀ ਕਹਿ ਰਿਹਾ ਬਾਈ, ਸਹੀ ਕਹਿ ਰਿਹਾ।
ਓਏ ਹਾਂ, ਚੱਲਿਆ ਉੱਨੀ ਤਰੀਕ ਨੂੰ ਵੀਰੇ, ਪਰ ਭੇਜਿਆ ਬੜਾ ਔਖਾ, ਗਾਲਾਂ
ਮੈਨੂੰ ਇਹ ਲੱਗਿਆ ਵੀ ਚੀ-
ਵੀਰੇ ਮੈਂ ਕਹਿੰਦਾ ਸਾਰਾ
ਕੱਢ ਜਿੰਨੀਆਂ ਗਾਲਾਂ ਇਹਨੂੰ ਅਸੀਂ ਕੱਢੀਆਂ ਨਾ, ਇੰਨੇ ਦੇ ਘਰ ਦੇ ਨਹੀਂ ਕੱਢੀ, ਵਾਪਸ ਚਲਾ ਜਾ।
ਹੂੰ
ਇੰਨਾ ਹੈਗਾ ਵੀ ਰੱਬ ਰੋਟੀ ਪਾਣੀ ਵਧੀਆ ਚਲਾ ਦੇਵੇ, ਵੀ ਇੰਨਾ ਕੁ ਕਮਾਈ ਜਾ ਵੀ ਆਪਣੇ ਘਰ ਦੇ ਕੋਲ ਰਹੀਏ, ਵੀ ਜਿਹੜਾ ਅਸੀਂ ਯਾਰਾਂ ਦੋਸਤਾਂ ਨਾਲ ਸਵਾਦ ਲੈ ਰਹੇ ਹਾਂ ਬਸ ਇਹੀ ਲੈ ਸਕੀਏ।
ਹੂੰ ਹੂੰ ਮਤਲਬ ਅਸਰ ਚ ਲੋਕੀ ਬਾਹਰ ਤਾਂ ਹੀ ਜਾਂਦੇ ਆ ਕਿ ਮਤਲਬ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਹੀ ਜਾਂਦੇ ਆ ਨਾ, ਲਾਈਫ ਸਟਾਈਲ ਵਧੀਆ ਜੀਣ ਲਈ ਜਾਂਦੇ ਆ ਨਾ, ਉਦਾਂ ਦਾ ਕੋਈ ਮਤਲਬ ਨਹੀਂ ਬਾਹਰ ਜਾਣ ਦਾ।
ਹੂੰ ਹਾਂਜੀ ਵੀਰ ਜੀ ਦੇਖੋ, ਜਿਹਨੇ ਕਮਾਉਣਾ ਹੈ, ਉਹਨੇ ਤਾਂ ਇੱਧਰ ਵੀ ਕਮਾ ਲੈਣਾ, ਜਿਹਨੇ ਨਹੀਂ ਕਮਾਉਣਾ ਉਹਨੇ ਬਾਹਰ ਜਾ ਕੇ ਵੀ ਨਹੀਂ ਕਮਾਉਣਾ। ਐਗਜ਼ਾਮਪਲ ਸਾਡੇ ਕੋਲ ਬੰਦਾ ਬੈਠਾ ਹੈ, ਅਸੀਂ ਦੇਖ ਚੁੱਕੇ ਹਾਂ ਵੀਰੇ, ਤੂੰ ਹੈ ਠੀਕ ਹੈ।
ਉਹ ਵੀਰੇ ਕਈ ਬੰਦਿਆਂ ਕੋਲ ਕਈ ਬੰਦਿਆਂ ਕੋਲ ਪੈਸਾ ਹੈਗਾ ਵੀ ਆ, ਇਹ ਕੰਮ ਦੇਖੋ ਦੇਖੀ ਵੀ ਚੱਲ ਰਿਹਾ ਹੁਣ।
ਹੂੰ ਜਿਨ੍ਹਾਂ ਕੋਲ ਪੈਸਾ ਉਹਨਾਂ ਉਹਨਾਂ ਨੇ ਉਹਨੇ ਕਮਾਣਾ ਨਹੀਂ ਜਾ ਕੇ।
ਉਹ ਨਹੀਂ ਨਹੀਂ, ਇਹ ਕੰਮ ਦੇਖੋ ਦੇਖੀ ਵੀ ਚੱਲ ਰਿਹਾ ਹੁਣ। ਮੰਨ ਲਾ ਮੇਰੇ ਤਾਏ ਦਾ ਮੁੰਡਾ ਚੱਲ ਜਵੇ, ਪੈਸਾ ਘਰੇ ਹੀ ਹੋਵੇ, ਉਹ ਜਾ ਕੇ ਜ਼ਮੀਨ ਲੈ ਲਵੇ, ਇੱਕ ਅੱਧੀ ਕਿੱਲਾ ਲੈ ਲਵੇ ਜਾਂ ਕੋਈ ਪਲਾਟ ਲੈ ਲਵੇ। ਸਾਲਾ ਇਹ ਹੋ ਜਾਂਦਾ ਵੀ ਬਾਹਰ ਜਾ ਕੇ ਉਹਨੇ ਕਮਾ ਲਿਆ, ਅਸੀਂ ਉਰੇ ਬੈਠੇ ਆ, ਚਾਹੇ ਉਰੇ ਕਮਾਉਣ ਜੋਗੇ ਹੋਈਏ, ਪਰ ਇਹ ਵੀਰੇ ਕੀੜਾ ਹੋ ਜਾਂਦਾ ਇੱਕ ਵੀ ਦੇਖ ਦੇਖ ਨਾ ਵੀ ਹਾਂ ਯਾਰ ਉਹ ਗਿਆ ਬਾਹਰ ਅਸੀਂ ਵੀ ਜਾਣਾ।
ਹਾਂ ਵੀ ਉਹਨੇ ਬਾਹਰ ਜਾ ਕੇ ਪਲਾਟ ਲਿਆ।
ਇਹ ਸਾਲਾ ਨਾ ਹਾਂ, ਹੁਣ ਤੂੰ ਲਾ ਲਾ ਸਕੋਰਪੀਓ ਜੱਟਾਂ ਨੇ ਘਸਾਈ ਵੀ ਆ, ਇੱਕ ਨੇ ਲੈ ਲਈ ਦੂਜੇ ਨੇ ਲੈ ਲਈ, ਦੇਖੋ ਦੇਖ ਕੇ ਚੱਲਦਾ ਕੰਮ ਇਹ ਤਾਂ, ਅੜੀ ਤੜੀ ਲਾ ਲਾ ਵੀਰੇ।
ਪੰਜਾਬੀਆਂ ਨੇ ਕੀੜੇ ਬੜੇ ਪਾਲੇ ਆ ਯਾਰ, ਹਨਾ?
ਐਡਾ ਕਿਸੇ ਨੂੰ ਲੋੜ ਵੀ ਨਹੀਂ ਬਾਹਰ ਜਾਣ ਦੀ, ਕਮਾਈ ਤੇ ਉਰੇ ਵੀ ਬਹੁਤ ਆ।
ਬਸ ਸਟੇਟਸ ਹੀ ਬਣਾ ਲਓ।
ਹੁਣ ਹਾਂ, ਹੁਣ ਆਪਣਾ ਉਰੇ ਬਿਜ਼ਨਸ ਆ, ਬਾਬੇ ਦੀ ਕਿਰਪਾ ਨਾਲ ਵਾਧੂ ਕਮਾਈ ਆ ਯਾਰ, ਬਾਹਰ ਜਾਣ ਦਾ ਮਨ ਨਹੀਂ। ਪਰ ਵੀਰੇ ਜਿਸ ਹਿਸਾਬ ਨਾਲ ਨਾਲ ਦੇ ਜਾ ਕੇ ਸਾਲੇ ਸਟੋਰੀ
ਸਨੈਪਾਂ ਪਾਉਂਦੇ ਆ।
ਹਾਂ,
ਸਟੋਰੀਆਂ ਪਾਈ ਜਾਂਦੇ ਆ, ਸਨੈਪਾਂ ਪਾਈ ਜਾਂਦੇ ਆ, ਇਹ ਕੀੜਾ ਹੈ ਹੁਣ ਜਦ ਨਾ ਹੁਣ ਮੰਨ ਲਾ ਉਰੇ ਹੀ ਘੁੰਮਣ ਜਾਣਾ, ਅਸੀਂ ਜਾਣਾ ਗੱਡੀ 'ਚ, ਉਹ ਸਾਲੇ ਜਾਂ ਘੁੰਮਣ ਜਾਂਦੇ ਨੇ ਬਾਈ ਏਅਰ ਦੀ ਸਨੈਪ ਪਾਉਂਦੇ ਨੇ, ਫਿਰ ਉਹ ਕੀੜਾ ਜਿਹਾ ਉੱਠਦਾ ਵੀ ਅਸੀਂ ਵੀ ਆਹ ਲਾਈਫ ਸਟਾਈਲ ਦੇਖੀਏ, ਬਾਹਰ ਜਾਣਾ, ਹੋਰ
ਕੀੜਾ ਆਇਆ ਵਾ ਵੀਰੇ, ਕੀੜਾ ਉੱਥੇ ਜਾ ਕੇ ਸ਼ਾਂਤ ਹੋਊਗਾ। ਸਾਡੇ ਬੰਦੇ 'ਚ ਵੀ ਬਹੁਤ ਕੀੜਾ ਤਾਂ।
ਬਾਈ ਦਾ ਕੀੜਾ, ਬਾਈ ਦਾ ਬਾਈ ਬਾਈ ਕੀੜਾ ਕਿੰਨਾ ਕੁ ਛੇਤੀ ਕਿੰਨਾ
ਕੁਝ ਨਹੀਂ।
ਇਹਦਾ ਤਾਂ ਵੀਰੇ ਦਸ ਦਿਨਾਂ 'ਚ ਕੀੜਾ ਮਰ ਗਿਆ ਤਾਂ।
ਕਿੰਨਾ ਕਿੰਨ- ਕਿੰਨਾ ਕੁ ਕੀੜਾ ਛੇਤੀ ਸ਼ਾਂਤ ਹੋ ਗਿਆ ਉੱਥੇ ਜਾਂਦੇ ਸਾਰ ਹੋ ਗਿਆ ਕਿ ਥੋੜੇ ਦਿਨ ਲੱਗੇ?
ਨਹੀਂ, ਦੂਏ ਤੀਏ ਦਿਨ ਹੁੰਦੇ ਆ।